ਮੈਂ ਜਰਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ੈਡੂਲ ਕਾ ਹਿਸਪਿਟਲਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਅੱਜ ਜਿਹੜੇ ਸਾਡੇ ਮਾਨਯੋਗ ਚਤਜੀਤ ਘੜੀ ਜੀ ਐਕਸਿਪਿਸ਼ਨ ਪੰਜਾਬ ਜਿਹੜੇ ਆਏ ਨੇ ਤੇ ਉਹਨਾਂ ਨੇ ਆਜੇ ਵਾਲਮੀਕ ਆਸ਼ਰਮ ਦਾ ਜਾਇਜ਼ਾ ਲਿਆ ਜੋ ਧਰਮਸਾਲਾ ਜੀ ਵੀ ਗਏ ਨੇ ਉਹਨਾਂ ਨੇ ਵੇਖਿਆ ਵੀ ਚਾਈਨ ਬੋਰਡ ਵਾਲਿਆਂ ਨੇ ਕੱਲ ਕੀਤੀ ਵੀ 80 ਕਮਰੇ ਨੇ ਜਿਨ੍ਹਾਂ ਵਿੱਚੋਂ 40 ਕਮਰੇ ਤੇ ਤਿਆਰ ਨੇ ਜਿਹੜੇ ਵੀ 40 ਕਮਰੇ ਨੇ ਉਹ ਨਾਲ ਬਾਰੇ ਉਹਨਾਂ ਨੇ ਕਿਹਾ ਵਾ ਕਿ ਵੀ ਇਹਨਾਂ ਨੂੰ ਵੀ ਜਲਦੀ ਜਲਦੀ ਤਿਆਰ ਕਰੋ ਕਿਉਂਕਿ ਉਹਨਾਂ ਨੇ ਜਿਹੜਾ ਜਿਹੜਾ ਟੂਰਿਜ਼ਮ ਡਵੈਲਪਮੈਂਟ ਬੋਰਡ ਆ ਉਹਨਾਂ ਨੇ ਕਿਹਾ ਵਾ ਕਿ ਮੈਨੂੰ ਤੁਸੀਂ ਉਹਦੇ ਬਾਰੇ ਮੈਨੂੰ ਸਾਰੀ ਜਾਣਕਾਰੀ ਜੋ ਮੈਂ ਉਹਨਾਂ ਨੂੰ ਮਿਲ ਕੇ ਤੇ ਵਾਰਣਿਕ ਆਸ਼ਰਮ ਬਾਰੇ ਜੋ ਵੀ ਕਮੀਆਂ ਵਾ ਉਹ ਮੈਂ ਦੂਰ ਕਰਵਾਵਾਂਗਾ ਮੈਂ ਤੇ ਸਾਰੇ ਸਮਾਜ ਅੱਗੇ ਇਹੋ ਬੇਨਤੀ ਕਰਦਾ ਵੀ ਜਿੰਨੇ ਵਧੀਆ ਜਸਵੀਰ ਸਿੰਘ ਦੀ ਐਸਸੀ ਕਮਿਸ਼ਨ ਬਣੇ ਨਾ ਸ਼ਾਇਦ ਕੋਈ ਇੰਨਾ ਵੜਾ ਕੋਈ ਐਸਸੀ ਕਮਿਸ਼ਨ ਬਣਿਆ ਹੋਵੇ ਜਿਹੜਾ ਕਿ ਹਰ ਕੇਸ ਸਮਾਜ ਨੂੰ ਉਹ ਨਾਲ ਲੈ ਕੇ ਚੱਲਦੇ ਨੇ ਔਰ ਹਰ ਕੇਸ ਦਾ ਭਲਾ ਸੋਚਦੇ ਨੇ ਐਹੋ ਜੀ ਸੋਚ ਵਾਲੇ ਐਸਸੀ ਕਮਿਸ਼ਨ ਹੋਣੇ ਚਾਹੀਦੇ ਨੇ ਕਿਉਂਕਿ ਉਹਨਾਂ ਨੇ ਉਹਨਾਂ ਨੇ ਇਲੈਕਸ਼ਨ ਵੀ ਲੜੀ ਆ ਉਹਨਾਂ ਨੇ ਹਰ ਸਮਾਜ ਦੇ ਬੰਦੇ ਨਾਲ ਖੜਾ ਹੋ ਕੇ ਉਹਨਾਂ ਦਾ ਕੰਮਕਾਰ ਕੀਤਾ ਵਾ ਉਹਨਾਂ ਦੀ ਸੋਚ ਆ ਜਿਹੜੀ ਉਹ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਔਰ ਕਾਂਚੀ ਰਾਮ ਦੇ ਨਾਲ ਉਹਨਾਂ ਦੀ ਸੋਚ ਜਿਹੜੀ ਆ ਮੇਲ ਖਾਂਦੀ ਆ ਤੇ ਮੈਂ ਦੇ ਇਹੋ ਹੀ ਦੋਨਾਂ ਦੀ ਇਹਨਾਂ ਦੀ ਪਰਮਾਧਵਾ ਵੱਡੀ ਉਮਰ ਕਰੇ ਕਿਉਂਕਿ ਇਹੋ ਜਿਹੇ ਬੰਦੇ ਬਹੁਤ ਹੀ ਕੱਢ ਲਾਦੇ ਨੇ ਜਿਹੜੇ ਕਿ ਸਮਾਜ ਬਾਰੇ ਸੋਚਦੇ ਨੇ ਤੇ ਮੈਂ ਦੇ ਇਹਨਾਂ ਕੋਲ ਚੰਡਾ ਆ ਸਾਰਿਆਂ ਨੂੰ ਬੇਨਤੀ ਕਰਦਾ ਮੈਂ ਵੀ ਜਸਵੀਰ ਸਿੰਘ ਗੜੀ ਉਹਨਾਂ ਦੇ ਸਵਾਲ ਜਵਾਬ ਸੁਣਿਆ ਕਰੋ ਉਹਨਾਂ ਨੂੰ ਸੁਣਿਆ ਕਰੋ ਕਿਉਂਕਿ ਉਹ ਬਹੁਤ ਵਧੀਆ ਦੇ ਫਾਸ਼ਿਮੀਦ ਦੰਡੇ ਔਰ ਗੱਲਾਂ ਵੀ ਬਹੁਤ ਵਧੀਆ ਕਰਦੇ ਨੇ ਇਹਨਾਂ ਨੂੰ ਕਹਿੰਦਾ ਹੈ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸਬਦਾਨ ਚਲ ਵਾਈਟ ਪ੍ਰਧਾਨ ਤੋਂ ਹਾਂ ਸਰ ਮੈਂ ਅੱਜ ਆਏ ਹੀ ਸੀ ਤੇ ਅੱਜ ਦਰਸ਼ਨ ਹੋਇਆ ਜੀ ਜਿਸ ਵੀਰ ਸਿੰਘ ਗੜੀ ਦੇ ਉਹਨਾਂ ਨੂੰ ਸਾਰੇ RAM Singh ਤੋਂ ਵੱਲੋਂ ਤੁਹਾਡਾ ਪ੍ਰੈਸ ਵੱਲੋਂ ਅਸੀਂ ਜੀ ਆਇਆਂ ਨੂੰ ਕਰਦੇ ਹਾਂ ਮੈਂ ਅਸ਼ੋਕ ਮਹਲੋਤਰਾ 올 ਇੰਡੀਆ ਪ੍ਰੈਸ ਸਰ ਤੋਂ ਨਾਸਾਪ ਦਰਸ਼ ਸ਼ਿਵਾਲਿਕ ਆਸ਼ਰਮ ਅੰਮ੍ਰਿਤਸਰ ਅੱਜ ਸਹਿ ਦਿਲ ਦੇ ਨਾਲ ਸ਼ੁਕਰਗੁਜ਼ਾਰ ਹਾਂ ਸੀ ਕਿ ਜਸਵੀਰ ਸਿੰਘ ਜੀ ਗੜੀ ਜਦੋਂ ਦੇ ਉਹਨਾਂ ਨੇ ਐਸਐਸਟੀ ਕਮਿਸ਼ਨ ਦਾ ਚੇਅਰਮੈਨ ਦਾ ਪਦ ਸੰਭਾਲ ਲਿਆ ਹੈ ਅੱਜ ਪਹਿਲੀ ਵਾਰੀ ਉਹ ਨਤਮਸਤਕ ਹੋਣ ਵਾਸਤੇ ਸਾਡੇ ਤਿਰਪੇ ਆਏ ਨੇ ਸਾਰਿਆਂ ਨੇ ਬਹੁਤ ਪਰਮਾ ਸਵਾਗਤ ਕੀਤਾ ਹੈ ਉਹਨਾਂ ਦਾ ਤੋਂ ਅਸੀਂ ਉਹਨਾਂ ਨਾਲ ਕਈ ਗੱਲਾਂ ਤੇ ਵਿਚਾਰ ਵਟਾਂਦਰਾ ਕੀਤਾ ਹੈ ਜਿਵੇਂ ਸ਼੍ਰਾਇਨ ਬੋਰਡ ਜਦੋਂ ਦਾ ਬਣਿਆ ਹੈ ਆ ਨਵਾਂ ਜਿਹੜਾ ਪੈਨਲ ਬਣਿਆ ਹੈ ਸਾਡੇ ਆਪਣੇ ਹੀ ਐਸਐਸਟੀ ਭਾਈਚਾਰੇ ਦੇ ਐਮਐਲਏਸ ਉਹਦੇ ਵਿੱਚ ਮੈਂਬਰਸ ਨੇ ਪਰ 3 ਮਹੀਨੇ ਹੋ ਗਏ ਨੇ ਉਹਨਾਂ ਦੀ ਮੀਟਿੰਗ ਨੂੰ ਅਜੇ ਤੱਕ ਕੋਈ ਵੀ ਕੰਮ ਸ਼ੁਰੂ ਨਹੀਂ ਹੋਇਆ ਬੱਟ ਇਵਨ ਅ ਸਿੰਗਲ ਕਿਤੇ ਉਂਗਲ ਨਹੀਂ ਰੱਖਣ ਜੋਗੀ ਹੈ ਇਹ ਗੱਲਬਾਤ ਪ੍ਰਗਟ ਦਿਵਸ ਨੂੰ ਰਹਿ ਗਏ ਨੇ 10 12 ਦਿਨ ਅਜੇ ਤੱਕ ਬੀਬੀਆਂ ਦੇ ਣਾਉਣ ਵਾਲਾ ਪੋਣਾ ਜਿਹਦਾ ਕਿ ਸਾਡਾ 3 ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਦੋਂ ਦਾ ਹੀ ਸਾਡਾ ਇਹ ਚੱਲ ਰਿਹਾ ਵਾ ਡਿਮਾਂਡਸ ਜਿਹੜੀਆਂ ਨੇ ਕਿ ਉਹ ਪੋਣੇ ਨੂੰ ਜਿਹੜਾ ਢਾਂਗਣਾ ਬਣਾਇਆ ਜਾਵੇ ਵਧੀਆ ਬਣਾਇਆ ਜਾਵੇ ਉਥੇ ਗੰਦ ਵਿਖਾਇਆ ਗਿਆ ਵਾ ਜਿਹੜੀ ਧਰਮਸ਼ਾਲਾ ਵਾ ਉਹ 16 ਦੀ ਬਣੀ ਦੀ ਆ ਅਜੇ ਤੱਕ ਉਥੇ ਬੈਡਿੰਗ ਨਹੀਂ ਹੋਈ ਅਜੇ ਤੱਕ ਬੈੱਡ ਨਹੀਂ ਹੈਗੇ ਜਿਹੜੇ ਵੀ ਯਾਤਰੀ ਆਉਂਦੇ ਨੇ ਉਹਨਾਂ ਨੂੰ ਜ਼ਮੀਨ ਦੇ ਉੱਤੇ ਸੌਣਾ ਪੈਂਦਾ ਵਾ ਐਡਾ ਵੱਡਾ তীਰਥ ਹੋਵੇ 40 ਕਮਰੇ ਹੋਣ ਥੋੜਾ ਬਹੁਤ ਕਿਰਾਇਆ ਰੱਖ ਲਓ ਤੁਸੀਂ ਉਹਦਾ ਵੀ 10-15 ਜੋ ਵੀ ਲੈਣਾ ਵਾ 5-7 ਸੌ ਬਟ ਆਉਣ ਵਾਲੇ ਸ਼ਰਧਾਲੂਆਂ ਨੂੰ ਨਾ ਉਹਦੀਆਂ ਫੈਸਿਲਿਟੀਆਂ ਜ਼ਰੂਰ ਮਿਲਣੀਆਂ ਚਾਹੀਦੀਆਂ ਨੇ ਕੋਈ ਗੜੀ ਸਾਹਿਬ ਦੇ ਨਾਲ ਵਿਚਾਰ ਵਟਾਂਦਰੇ ਹੋਏ ਨੇ ਉਮੀਦ ਹੈ ਕਿ ਛੇਤੀ ਤੋਂ ਛੇਤੀ ਉਹ ਇਹਨਾਂ ਤੇ ਗੌਰ ਕਰਨਗੇ ਤੇ ਸਰਕਾਰ ਤੱਕ ਪਹੁੰਚ ਕਰਨਗੇ ਧੰਨਵਾਦ ਮਿਹਰਬਾਨੀ ਸ਼ੁਕਰੀਆ ਅੱਜ ਤੋਂ ਪੂਰੇ ਦੇਸ਼ ਵਿੱਚ ਆ ਰਾਮਲੀਲਾ ਸਮਾਗਮ ਸ਼ੁਰੂ ਹੋ ਰਿਹਾ ਹੈ ਰਾਮਲੀਲਾ ਰਮਾਇਣ ਤੇ ਆਧਾਰਿਤ ਹੈ ਰਮਾਇਣ ਭਗਵਾਨ ਵਾਲਮੀਕ ਮਹਾਰਾ ਜੀ ਦੀ ਉਹਨਾਂ ਦੀ ਕल्पना ਨਾਲ ਕੀਤੀ ਹੋਈ ਹੈ ਪਰ ਮੇਰਾ ਮਨ ਸੀ ਜਦੋਂ ਸਾਰਾ ਦੇਸ਼ ਰਾਮਲੀਲਾ ਕਰ ਰਿਹਾ ਤਾਂ ਰਾਮਰੀਂਦਾਂ ਨੂੰ ਰਚੇਤਾ ਭਗਵਾਨ ਬਾਲਵੀ ਕੁਮਾਰ ਜੀ ਦਾ ਤੁਮਹਾਰਾ ਨਾਸਮਸਤਕ ਹੋਇਆ ਗਿਆ। ਔਰ ਇਹ ਸੋਚ ਕੇ ਮੈਂ ਅੱਜ ਜਿਹੜਾ ਅਚਾਨਕ ਇਸੇ ਕਰਕੇ ਆਇਆ ਕਿ ਮੈਂ ਭਗਵਾਨ ਬਾਲਵੀ ਕੁਮਾਰ ਜੀ ਦੇ ਦਰਸ਼ਨ ਕਰਾਂ। ਔਰ ਉਹਨਾਂ ਦੇ ਦਰਸ਼ਨ ਕੀਤੇ ਆਸ਼ੀਰਵਾਦ ਲਏ ਆ ਭਗਵਾਨ ਬਾਲਵੀ ਕੁਮਾਰ ਜੀ ਦਾ ਸੰਗਤਾਂ ਨੂੰ ਮਿਲੇ ਆ। ਔਰ ਇੱਕ ਰਾਮਰੀਂਦਾਂ ਕਮੇਟੀ ਕਰਾਇਆ। ਜਿਹਨੇ ਚਾਹੁੰਦੀ ਸੀ ਕਿ ਮੈਂ ਉਹਨਾਂ ਦੇ ਨਾਲ ਜਾਵਾਂ ਔਰ ਇੱਕ ਤੋਂ ਇੱਕ ਖੰਡ ਜੋਤੀ ਜਿਹੜੀ ਹੈ। ਲੌ ਲਰਾਤੀ ਤੱਕ ਦਸਵੇਂ ਦਸਹਿਰੀ ਤੱਕ ਚੱਲਣੀ ਆ। ਉਹ ਸੇਵਾ ਮੈਨੂੰ ਭਾਈ ਅੱਜ ਹੋਰ ਸਾਧ ਕਾਸ਼ੀਰਾਮ ਜੀ ਦਾ ਇਹ ਬਹੁਤ ਹੀ ਜਿਹਨਾਂ ਨੂੰ ਦੂਸਰਾ ਬਿੜਕਰ ਭਾਰਤ ਵਿੱਚ ਕਿਹਾ ਜਾਂਦਾ ਸਤਿਗੁਰੂ ਪੂਰਨਨਾਥ ਜੀ ਚੋਚੀ ਪਾਸ਼ਾ ਅੱਜ ਉਹਨਾਂ ਦੇ ਗੱਦੀ ਨਿਸ਼ੀਨ ਮਹਾਰਾਜ ਜਦਾਰੀ ਲਾਲ ਜੀ ਦੇ ਤਾਂ ਉਹਨਾਂ ਦੇ ਦਰਸ਼ਨ ਕੀਤੇ ਆ ਔਰ ਅਸ਼ੀਰਵਾਦ ਲੈਣਾ ਸੰਗਤਾਂ ਦਾ ਗੁਰਬਾਨ ਸਿੰਘ ਮਾਰਜਾ ਸ਼ਹੀਦ ਵਾਦਨਾ ਬਸ ਉਹੀ ਲੈ ਸੋਚ ਨਾਲ ਸੀ ਆਇਆ ਸੀ ਇਹ ਚਾਰ ਬਟਾਂਦਰੇ ਰਹਿ ਕਿਸ ਨੂੰ ਦਾ ਮਾਨਿਕਾ ਸੱਤਿਆਰ ਮਾਰਜਾ ਜੇ ਲੋ ਪੰਜਾਬ ਦੇ ਵਿੱਚ ਬਹੁਤ ਵੱਡੀ ਗਿਣਤੀ ਤਲਤ ਪਿੰਚਾਰਿਆਂ ਦੀ ਹੈ ਜਿਹਨੂੰ 40% ਨੂੰ ਪੁੱਛ ਚੁੱਕੇ ਆ ਆਜ਼ਾਦੀ ਦੇ 75 ਸਾਲਾਂ ਚ ਸਿਹਤ ਸਿੱਖਿਆ ਰਜਗਾਰ ਤੇ ਵਪਾਰ ਇਹ ਚਾਰ ਚੀਜ਼ਾਂ ਪੰਜਾਬ ਦੇ ਦਲਤਾਂ ਲਈ ਔਰ ਪਛੜਿਆ ਲਈ ਜਿਹਨੂੰ ਐਸੀਬੀਸੀ ਕਹਿੰਦੇ ਆਪਾਂ ਉਹਨਾਂ ਲਈ ਬਹੁਤ ਵੱਡੀ ਲੋੜ ਹੈ ਕਿ ਦੋਨੋਂ ਹੀ ਵਰਗ ਜਿਹੜੇ ਐਸਸੀ ਔਰ ਬੀਸੀ ਆ ਉਹਨਾਂ ਦੀ ਤਰੱਕੀ ਸਿਹਤ ਸਿੱਖਿਆ ਰੁਜ਼ਗਾਰ ਤੇ ਵਪਾਰ ਨਾਲ ਜੁੜੀ ਹੋਈ ਹੈ ਵਿਚਾਰ ਬਟਾਂਦਰਾ ਸਾਡਾ ਇਹ ਹੋਇਆ ਕਿ ਪੰਜਾਬ ਸਰਕਾਰ ਨੂੰ ਇਸ ਗੱਲ ਲਈ پابੰਦ ਕੀਤਾ ਜਾਵੇ ਉਹਨਾਂ ਨੂੰ ਨੀਤੀਆਂ ਇਦਾਂ ਦੀਆਂ ਦੱਸੀਆਂ ਜਾਣ ਜਿਹੜੀਆਂ ਐਸਸੀ ਬੀਸੀ ਸਮਾਜ ਲਈ ਔਰ ਜਨਰ ਬਰਕਾ ਲਈ ਉਹਨਾਂ ਨੂੰ ਵਪਾਰ ਨਾਲ ਜੋੜਦਿਆਂ ਹੋਣ ਉਹਨਾਂ ਨੂੰ ਰੁਜ਼ਗਾਰ ਨਾਲ ਜੋੜਦਿਆਂ ਹੋਣ ਤਾਂ ਜੋ ਕਿਤਾ ਮੁਕੀ ਹੋ ਜਾਣ ਪੈਸਾ ਹਫਤਾਵਾਰੀ ਮਹੀਨਾਵਾਰੀ ਪੰਜਮਾ ਉਹਨਾਂ ਕੋਲ ਆਵੇ ਤਾਂ ਜੋ ਆਪਣੀ ਸਿਹਤ ਆਪ ਸਿੱਖਿਆ ਤੇ ਖਰਚ ਸਕਣ ਇਹ ਵਿਚਾਰ ਬਤੰਦਰਾ ਲੋਕਾਂ ਦੇ ਭਰੇ ਰਹੀ ਸੀਗਾ ਔਰ ਅਸੀਂ ਵੀ ਆਏ ਔਰ ਅੱਜ ਮੈਂ ਅਚੰਚੇਤ ਆਇਆ ਅਗਲਾ ਮੇਰਾ ਦੌਰਾ ਅਮਰੀਕਾ ਦਾ ਉਹ ਬਕਾਇਦਾ ਮੈਂ ਡਿਕਲੇਅਰ ਕਰਕੇ ਆਉਣਾ ਖੁੱਲਾ ਸਮਾਂ ਰੱਖ ਕੇ ਆਉਣਾ ਕਿਉਂਕਿ ਅੱਜ ਮੇਰੇ ਰੁਘੇਮੀ ਬਹੁਤ ਮੈਂ ਬਹੁਤ ਵੱਲੋਂ ਕਿਸੇ ਤਰ੍ਹਾਂ ਕਿਸੇ ਮਜਬੂਰੀਆਂ ਚ ਫਸਿਆ ਔਰ ਮੈਂ ਜਲਦੀ ਹੀ ਵਾਪਸ ਜਾ ਰਿਹਾ ਹਾਂ ਜਿਸ ਦਿਨ ਮੈਂ ਆਇਆ ਵੀ ਉਹ ਦੱਸ ਕੇ ਆਉਣਾ ਹੈ ਔਰ ਅਚਲ ਕੀ ਇਤਿਹਾਸਕ ਪਿੰਡ ਬੇਨ ਹੋ ਸਕਦਾ ਮੈਂ ਰਾਤ ਵੀ ਇੱਥੇ ਇੱਥੇ ਹੀ ਰਹੂੰਗਾ ਸ਼ਰਾਈਨ ਬੋਰਡ ਦੇ ਮੈਂ ਦੇਖ ਲੈ 40 ਕਮਰੇ 80 ਕਮਰੇ ਆ ਉਹਨਾਂ ਨੇ ਵੀ ਮੰਗ ਰੱਖੀ ਆ ਕਿ ਜਿਹੜਾ ਟੂਰਿਜ਼ਮ ਡਿਪਾਰਟਮੈਂਟ ਆ ਪੰਜਾਬ ਸਰਕਾਰ ਦਾ ਕਿ ਉਹ ਸਾਨੂੰ ਇੱਥੇ ਘੱਟੋ ਘੱਟ 3 ਕਰੋੜ ਦਾ ਪ੍ਰੋਜੈਕਟ ਭਗਵਾਨ ਵਾਲਮੀਕ ਮਹਾਰਾਜ ਦੇ ਇੱਥੇ ਸੰਕਤਾਂ ਦਰਸ਼ਨ ਕਰਨ ਆਉਂਦੇ ਆਏ ਔਰ ਉਹਨਾਂ ਦੀ ਰਹਿائش ਲਈ ਉਹਨਾਂ ਦੇ ਰੱਖ-ਰਖਾਅ ਲਈ ਉਹਨਾਂ ਨੂੰ ਸਾਨੂੰ ਇਹ ਇੱਥੇ ਕੂਰੀਜ਼ਮ ਡਿਪਾਰਟਮੈਂਟ ਦਾ ਉਹਨਾਂ ਕੋਲ ਮੈਂ ਜਿਹੜਾ ਉਹਨਾਂ ਨੇ ਪ੍ਰੋਜੈਕਟ તૈયાર ਕੀਤਾ ਉਹ ਮੈਂ ਉਹਨਾਂ ਕੋਲ ਮੰਗ ਲਿਆ ਹੈ ਬੇਨਤੀ ਕਰਕੇ ਔਰ ਉਹਨੂੰ ਵੀ ਮੈਂ ਪੰਜਾਬ ਸਰਕਾਰ ਅੱਗੇ ਰੱਖੂਗਾ ਕਿ ਭਗਵਾਨ ਵਾਲਮੀਕ ਮਹਾਰਾਜ ਤੇ ਜਿਹੜਾ ਇਹ ਇੱਥੇ ਪੱਦੀ ਯਾਦਗਾਰ ਹੈ ਉੱਥੇ ਆਪਾਂ ਇਹ ਪ੍ਰਜਾਇਆਂ ਕਰਾਂ ਮਹਾਰਾਜ ਜਿਹੜੀ ਤਗੜੀ ਵਰਤਮਾਨ ਦਿੱਤੀ ਗਈ ਹੈ ਇਹ ਇਹ ਮਹਾਰਾਜ ਜੀ ਦਾ ਪਿਆਰ ਹੈ ਉਹਨਾਂ ਦਾ ਸਤਕਾਰ ਹੈ ਮੈਂ ਇੰਨੇ ਜੋਗਾ ਨਹੀਂ ਕਿ ਮੈਂ ਕੋਈ ਪਗੜੀ ਸਿਰ ਤੇ ਬਣਾ ਸਕਦਾ ਹਾਂ ਮੈਂ ਪਰ ਸਤਾਂ ਦੀ ਸ਼ੀਲਵਾ ਨੂੰ ਅਸੀਂ ਰੋਕ ਨਹੀਂ ਸਕਦੇ ਉਹਨਾਂ ਦੀ ਕਿਸੇ ਗੱਲ 'ਚ ਅਸੀਂ ਦਖਲ ਨਹੀਂ ਦੇਤੇ ਜੋ ਕੀਤਾ ਉਹਨਾਂ ਦੀ ਮौज ਹੈ ਮੈਂ ਨਮਾਣਾ ਜੀ ਅਸੀਂ ਧੰਨਵਾਦ